ਭਾਈ ਚਾਰ ਸਾਲ ਤੋਂ ਕੰਮ ਕਰਨ ਦੇ ਆ ਤੇ ਵੇਖੋ ਜੀ, ਚਾਰ ਸਾਲ ਦੇ ਇਹਨਾਂ ਕੋਲ ਬੰਦੇ ਨਹੀਂ ਪੂਰੇ ਹੋਣ ਡੇ। ਪਹਿਲਾਂ ਤਨਖਾਹਾਂ ਸਾਡੀਆਂ ਬਿਲਕੁਲ ਸਹੀ ਪੈਂਦੀਆਂ ਰਹੀਆਂ, ਹੁਣ ਆਹ ਚਾਰ ਮਹੀਨੇ ਜਿਉਂ ਨਵਾਂ ਸਾਲ ਚੜ੍ਹੇ ਜੇ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਜੀ। ਤਿੰਨ ਤਿੰਨ ਵਾਰੀ ਸਰ ਬੰਦਿਆਂ ਦੇ ਨਾਂ ਲਿਖ ਕੇ ਭੇਜੇ ਆ, ਪਰ ਫੇਰ ਵੀ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ।
ਜੀ ਆਪਾਂ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ ਹਾਂ ਜੀ ਕਾਰਪੋਰੇਸ਼ਨ ਦੇ ਅੰਦਰ, ਤੇ ਸਾਨੂੰ ਜਿਹੜੀ ਆ ਤਨਖਾਹ ਕਾਫੀ ਟਾਈਮ ਤੋਂ ਜਿਹੜੀ ਆ ਚਾਰ ਮਹੀਨੇ ਤੋਂ ਮਿਲ ਨਹੀਂ ਰਹੀ। ਉਹਦੇ ਕਾਰਨ ਅੱਜ ਸਾਰੇ ਆਪਾਂ ਸਾਥੀ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਅਸੀਂ ਈਸਾ ਨਗਰ ਤੋਂ ਇੱਥੇ ਲੋਕਲ ਹੀ ਹਾਂ। ਹਾਂਜੀ, ਫਿਰ ਵੀ ਚਲੋ ਸਾਡੀ ਡਿਊਟੀ ਹੈਗੀ ਆ ਆਪਣਾ ਭੰਡਾਰੀ ਮਹੱਲੇ, ਤੇ ਰਿਕਸ਼ੇ ਤੇ ਜਾਣਾ ਪੈਂਦਾ ਵਾ। ਤੀਹ ਰੁਪਏ ਤੋਂ ਘੱਟ ਤੇ ਕੋਈ ਰਿਕਸ਼ੇ ਵਾਲਾ ਵੀ ਨਹੀਂ ਲੈਂਦਾ ਹੈਗਾ, ਤੇ ਰੋਜ਼ ਦਿਹਾੜੀ ਸੱਠ ਸੱਠ ਰੁਪਏ ਕਿੱਥੋਂ ਖਰਚਾਂਗੇ ਅਸੀਂ? ਤਨਖਾਹਾਂ ਚਾਰ ਚਾਰ ਮਹੀਨੇ ਹੋ ਗਏ ਸਾਨੂੰ ਉਤਰਾ ਤਨਖਾਹ ਨਹੀਂ ਮਿਲ ਰਹੀ।
ਭਾਈ ਚਾਰ ਸਾਲ ਤੋਂ ਕੰਮ ਕਰਨ ਦੇ ਆ ਤੇ ਵੇਖੋ ਜੀ, ਚਾਰ ਸਾਲ ਦੇ ਇਹਨਾਂ ਕੋਲ ਬੰਦੇ ਨਹੀਂ ਪੂਰੇ ਹੋਣ ਡੇ। ਪਹਿਲਾਂ ਤਨਖਾਹਾਂ ਸਾਡੀਆਂ ਬਿਲਕੁਲ ਸਹੀ ਪੈਂਦੀਆਂ ਰਹੀਆਂ, ਹੁਣ ਆਹ ਚਾਰ ਮਹੀਨੇ ਜਿਉਂ ਨਵਾਂ ਸਾਲ ਚੜ੍ਹੇ ਜੇ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਜੀ। ਤਿੰਨ ਤਿੰਨ ਵਾਰੀ ਸਰ ਬੰਦਿਆਂ ਦੇ ਨਾਂ ਲਿਖ ਕੇ ਭੇਜੇ ਆ, ਪਰ ਫੇਰ ਵੀ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ। ਨਾ ਕੋਈ ਮਗਰ ਆਣ ਕੇ ਬੰਦੇ ਗਿਣਤੀ ਕਰਦਾ ਇਹ, ਨਾ ਕੋਈ ਗੱਲ ਨਾ ਬਾਤ। ਸਿਰਫ ਇਹ ਕਹਿੰਦੇ ਕੰਮ ਕਰੋ, ਕੰਮ ਹੀ ਕਰ ਰਹੇ ਆ, ਪਰ ਤਨਖਾਹਾਂ ਚੌਂ ਚੌਂ ਮਹੀਨੇ ਦੀ ਜਮ੍ਹਾਂ ਹੋ ਗਈਆਂ ਜਿਹਦੇ ਹੱਲੇ ਤੱਕ ਨਹੀਂ ਜੇ ਪਾਣ ਡੇ। ਤੇ ਸਰ ਉਣੱਤਰ ਸੌ ਰੁਪਇਆ ਤਨਖਾਹ ਵਾ ਤੇ ਕੱਟਦੇ ਸਾਡੀ ਸਰ ਜੀ, ਤੁਹਾਨੂੰ ਦੱਸੀਏ ਤਿੰਨ ਸੌ ਰੁਪਇਆ ਦਿਹਾੜੀ ਕੱਟਦੇ ਆ, ਦਿੰਦੇ ਢਾਈ ਸੌ ਵਾ, ਛੁੱਟੀਆਂ ਵੀ ਕੱਟੀ ਜਾਂਦੇ ਸਾਡੀਆਂ। ਤੇ ਬਾਕੀ ਆ ਬੀਬੀਆਂ ਸਾਰੀਆਂ ਦੇ ਬੱਚੇ ਵੇਖ ਲਓ ਹਲੇ ਤੱਕ ਘਰੇ ਜੇ, ਚਾਰ ਮਹੀਨੇ ਤਨਖਾਹ ਹਲੇ ਤੱਕ ਬੱਚੇ ਦੀਆਂ ਐਡਮਿਸ਼ਨਾਂ ਤੱਕ ਨਹੀਂ ਹੋਈਆਂ, ਬੱਚੇ ਘਰ ਜੇ ਦਸ ਦਸ ਵੀਹ ਵੀਹ ਰੁਪਇਆ ਸਾਡੇ ਕੋਲ ਮੰਗ ਕੇ ਚੋਰੀਆਂ ਕਿਰਾਇਆ ਖਰਚ ਕੇ ਆਂਡੀਆਂ ਜੇ। ਕਮਿਸ਼ਨਰ ਮੈਡਮ ਕੋਲ ਉਦਣ ਗਏ ਸੀ ਸਰ ਆਪਾਂ, ਤੇ ਕਮਿਸ਼ਨਰ ਮੈਡਮ ਕਹਿੰਦੀ ਤੁਹਾਡਾ ਚੈੱਕ ਜੀ ਆਪਣੇ ਦਲਬਾਗ ਸਰ ਉਹਨਾਂ ਨੂੰ ਦੇਤਾ, ਤੇ ਦਲਬਾਗ ਸਰ ਉਹਨਾਂ ਕੋਲ ਕਹਿੰਦੇ ਆਪੋ ਆਪਣੇ ਤੁਸੀਂ ਆਪਣੇ ਅਕਾਊਂਟ ਨੰਬਰ ਦਿਓ, ਤੁਹਾਡੀਆਂ ਤਨਖਾਹਾਂ ਕੱਲੀਆਂ ਕੱਲੀਆਂ ਪੈਣਗੀਆਂ। ਸਰ ਅੱਗੇ ਸਟਾਫ ਸਾਰੇ ਦੀਆਂ ਤਨਖਾਹਾਂ ਪੈਂਦੀਆਂ ਸੀ, ਹੁਣ ਕੱਲੇ ਕੱਲੇ ਦੀਆਂ ਕਿੱਦਾਂ ਪਾਣੀਆਂ ਇਹਨਾਂ ਨੇ? ਜਿਨ੍ਹਾਂ ਨੂੰ ਪਤਾ ਹੈ ਕਿ ਤਿੰਨ ਮਹੀਨੇ ਚ ਆਪਣਾ ਠੇਕਾ ਬੰਦ ਹੋ ਗਿਆ, ਤੇ ਸਾਨੂੰ ਦੱਸ ਦਿੰਦੇ ਆਪਾਂ ਕੰਮ ਨਾ ਆਉਂਦੇ। ਕੋਲਿਆਂ ਦਾ ਠੇਕਾ, ਟਰਾਲੀ ਦਾ ਠੇਕਾ, ਉਹਨਾਂ ਦੀਆਂ ਤਨਖਾਹਾਂ ਵੇਲੋ ਟਾਈਮ ਨਾਲ ਦੇਈ ਜਾਂਦੇ ਆ। ਅਸੀਂ ਘਰਾਂ ਚੋਂ ਗਿੱਲਾ ਸੁੱਕਾ ਕੂੜਾ ਵੱਖ ਵੱਖ ਲਿਆਂਦੇ ਆ, ਖਾਦ ਬਣਾਉਣ ਵਾਸਤੇ ਸਾਨੂੰ ਕਹਿੰਦੇ ਖਾਦ ਬਣਾਉਣ ਡੇ ਆ, ਸਾਰੇ ਕੰਮ ਕਰਨ ਡੇ ਆ, ਪਰ ਫੇਰ ਵੀ ਇਹ ਤਨਖਾਹਾਂ ਟਾਈਮ ਨਾਲ ਨਹੀਂ ਜੇ ਦੇਣ ਡੇ। ਕਮਿਸ਼ਨਰ ਮੈਡਮ ਨੇ ਵੀ ਇਹੋ ਗੱਲ ਕਹੀ ਹੈ, ਤੁਹਾਡੀ ਤਨਖਾਹ ਦਲਬਾਗ ਸਰ ਉਹਨਾਂ ਨੂੰ ਦੇਤੀ ਆ, ਉਹਨਾਂ ਕੋਲ ਜਾ ਕੇ।
ਬੱਚੇ ਸਾਡੇ ਭੁੱਖੇ ਮਰਨ ਡੇ ਆ। ਤੁਸੀਂ ਦੱਸਣ ਕੋਈ ਬੰਦ ਕਰ ਦਿੱਤਾ ਗਿਆ ਤੇ ਅੱਗੋਂ ਫਿਰ ਕਿੱਦਾਂ ਕੰਮ ਚੱਲੇਗਾ?
ਸਾਰੇ ਵਿਕਾਸ ਸਰ ਉਹਨਾਂ ਨੇ ਕਿਹਾ ਜੀ ਪਰਸੋਂ ਮੀਟਿੰਗ ਦੇ ਵਿੱਚ ਕਿ ਠੇਕਾ ਤੁਹਾਡਾ ਬੰਦ ਹੋ ਗਿਆ ਜੀ, ਵਿਕਾਸ ਨੂੰ ਆਪਾਂ ਨਿਸ਼ਾਨ ਨੂੰ ਚੈੱਕ ਦੇ ਦਈਏ, ਨਿਸ਼ਾਨ ਤੁਹਾਨੂੰ ਚੈੱਕ ਨਾ ਦੇਗਾ ਫਿਰ ਤੁਸੀਂ ਕੀ ਕਰੋਗੇ? ਤੇ ਆਪਾਂ ਵਿਕਾਸ ਸਰ ਉਹਨਾਂ ਨੇ ਵੀ ਤੁਸੀਂ ਤਨਖਾਹਾਂ ਸਿੱਧੀਆਂ ਹੀ ਪਾ ਦਿਓ, ਤੇ ਸਿੱਧੀਆਂ ਵੀ ਨਹੀਂ ਤਨਖਾਹਾਂ ਸਾਡੀਆਂ ਪਾਣ ਡੇ ਸਰ।
ਅੱਛਾ, ਇਸ ਤੋਂ ਅੱਗੇ ਕੀ ਕਰਾਂਗੇ ਜਦੋਂ ਠੇਕਾ ਹੀ ਬੰਦ ਹੋ ਗਿਆ ਫਿਰ ਅੱਗੋਂ ਕੰਮ?
ਸਰ ਇਹ ਤੋਂ ਅੱਗੇ ਫਿਰ ਇਹਨਾਂ ਨੂੰ ਚਾਹੀਦਾ ਕੰਮ ਚਾਹੀਦਾ ਬੰਦ ਕਰਵਾ ਦੇਣ।
ਕੰਮ ਕਰਾਈ ਜਾਂਦੇ?
ਹਾਂਜੀ, ਕੰਮ ਸਾਡੇ ਕੋਲ ਤਿੰਨ ਮਹੀਨੇ ਤੋਂ ਸਰ ਰੈਗੂਲਰ ਲੈਣ ਡੇ ਆ, ਸੱਤ ਵਜੇ ਤੇ ਡਿਊਟੀ ਆ, ਸੱਤ ਵਜੇ ਆਈਦਾ, ਤਿੰਨ ਵਜੇ ਕਹਿੰਦੇ ਆ ਤਿੰਨ ਵਜੇ ਜਾਈਦਾ। ਤੇ ਬਾਕੀ ਤਨਖਾਹ ਬਾਰੇ ਨਹੀਂ ਜੇ ਕੋਈ ਗੱਲ ਕਰਦਾ ਅਫਸਰ ਸਾਡੀ।
ਮੰਗ ਕੀ ਕਰਦੇ?
ਮੰਗ ਸਰ ਇਹੋ ਹੀ ਆ ਕਿ ਇਹਨਾਂ ਬੰਦੇ ਦੀਆਂ ਤਨਖਾਹਾਂ ਟਾਈਮ ਨਾਲ ਦਿੱਤੀਆਂ ਜਾਣ ਜਿਹੜੇ ਮਹੀਨੇ ਦੀਆਂ ਹੈਗੀਆਂ। ਜੇ ਠੇਕਾ ਕੈਂਸਲ ਹੋ ਗਿਆ ਤੇ ਇਹਨਾਂ ਨੂੰ ਦੱਸ ਦਿੱਤਾ ਜਾਵੇ, ਜਾ ਕੇ ਆਪਣਾ ਕਿਤੇ ਕੰਮ ਕਾਰ ਕਰਨ ਵਾਲੇ ਬਣਨ। ਤੇ ਆਪਾਂ ਕਮੇਟੀ ਤੋਂ ਫਿਰ ਇਹੋ ਚਾਹੁੰਦੇ ਆ ਜੀ।
ਜੀ ਆਪਾਂ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ ਹਾਂ ਜੀ ਕਾਰਪੋਰੇਸ਼ਨ ਦੇ ਅੰਦਰ, ਤੇ ਸਾਨੂੰ ਜਿਹੜੀ ਆ ਤਨਖਾਹ ਕਾਫੀ ਟਾਈਮ ਤੋਂ ਜਿਹੜੀ ਆ ਚਾਰ ਮਹੀਨੇ ਤੋਂ ਮਿਲ ਨਹੀਂ ਰਹੀ। ਉਹਦੇ ਕਾਰਨ ਅੱਜ ਸਾਰੇ ਆਪਾਂ ਸਾਥੀ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਇੱਥੇ ਕਿਹਾ ਅਧਿਕਾਰੀ ਨੇ ਕਿਉਂ ਨਹੀਂ ਮਿਲਦੀ ਪਈ ਤਨਖਾਹ?
ਤਕਰੀਬਨ ਜੀ ਸਾਰਿਆਂ ਨੂੰ ਕਿਹਾ ਜੇ, ਕੱਲੇ ਕੱਲੇ ਦੇ ਅੱਗੇ ਤਰਲੇ ਮਾਰ ਕੇ ਦੇਖੇ ਆ ਜੀ, ਨਹੀਂ ਕੋਈ ਵੀ ਮੰਨਦਾ ਜੀ। ਸਾਰੇ ਇੱਕੋ ਗੱਲ ਕਹਿੰਦੇ ਜੀ, ਠੇਕੇਦਾਰ ਨਹੀਂ ਤੁਹਾਡੇ ਬੰਦੇ ਪੂਰੇ ਕਰਦਾ ਫਲਾਣ ਦੀ। ਜਿੰਨੇ ਹੈਗੇ ਜੇ ਉਹਨਾਂ ਨੂੰ ਤਨਖਾਹ ਦਿਓ ਜੀ, ਬੰਦੇ ਪੂਰੇ ਸਾਡੇ। ਬੰਦੇ ਆ ਕੇ ਦੇਖਣ, ਬੈਠੋ ਗਿਣਤੀ ਮਾਰਨ।
ਤਨਖਾਹ ਕਿੰਨੀ ਹੈ?
ਉਨੱਤਰ ਸੌ ਰੁਪਈਆ ਭਾਜੀ ਤਨਖਾਹ ਜੇ ਸਾਡੀ। ਜਨਵਰੀ ਮਹੀਨੇ ਤਨਖਾਹ ਮਿਲੀ ਆ, ਅੱਜ ਵੇਖੋ ਜੀ ਅੱਜ ਮਾਰਚ ਮਹੀਨਾ ਚੱਲਣ ਡਿਆ ਜੇ, ਮਈ, ਅਜੇ ਤੱਕ ਨਹੀਂ ਮਿਲੀ ਕਦੇ ਵੀ।
ਤੇ ਕੀ ਜਦੋਂ ਤੁਸੀਂ ਕਹਿੰਦੇ ਹੋ ਤਾਂ ਕੀ ਕਹਿੰਦੇ, ਸਟਾਫ ਨਹੀਂ ਤੁਹਾਡਾ ਪੂਰਾ ਜਾਂਦੇ ਬੰਦੇ?
ਨਹੀਂ ਜੀ, ਹਰ ਵਾਰੀ ਇਹ ਸਟਾਫ ਗਿਣਦੇ ਆ, ਸਟਾਫ ਤਾਂ ਪੂਰਾ, ਪਰ ਇਹ ਹਰ ਵਾਰੀ ਗਿਣਦੇ ਆ। ਹਰ ਵਾਰੀ ਗਿਣ ਕੇ ਕੋਈ ਹੱਲਾ ਕਰਨਾ ਪੈਂਦਾ ਤੇ ਫੇਰ ਉਹਨੂੰ ਜਾ ਕੇ ਤਨਖਾਹ ਮਿਲਦੀ ਹੈ।
ਸਾਢੇ ਤਿੰਨ ਚਾਰ ਸਾਲ ਤੋਂ ਠੇਕਾ ਹੋਇਆ ਵਾ, ਉਦੋਂ ਨਹੀਂ ਬੰਦੇ ਘੱਟ।
ਬਿਲਕੁਲ ਜੀ ਬਿਲਕੁਲ, ਹਰ ਵਾਰੀ ਜਿੰਨੀ ਵਾਰੀ ਧਰਨਾ ਲਾਈਏ ਉਨੀ ਵਾਰੀ ਤਨਖਾਹ ਮਿਲਦੀ, ਉਸ ਤੋਂ ਬਗੈਰ ਤਨਖਾਹ ਮਿਲਦੀ ਨਹੀਂ ਇਹਨੂੰ।
ਹੁਣ ਕੋਈ ਆ ਕੇ ਕਹਿ ਕੇ ਗਿਆ ਤੁਹਾਨੂੰ ਤਨਖਾਹ ਦੇਣ ਵਾਸਤੇ?
ਅਜੇ ਤੱਕ ਤੇ ਜੀ ਕੋਈ ਨੁਮਾਇੰਦਾ ਨਹੀਂ ਆਇਆ ਜੀ ਦਫ਼ਤਰ ਦਾ।
ਨਹੀਂ ਸਰ, ਕਮਿਸ਼ਨਰ ਮੈਡਮ ਕੋਲ ਗਏ, ਦੱਸੋ,
ਆਪਾਂ ਮੈਡਮ ਕੋਲ ਵੀ ਜਾ ਕੇ ਪੇਸ਼ ਹੋਏ ਹਾਂ, ਉਹ ਬੋਲਦੇ ਵੀ ਤੁਹਾਨੂੰ ਚੈੱਕ ਦੇ ਦਿੱਤਾ ਆ, ਪਰ ਅੰਦਰੋਂ ਚੈੱਕ ਮਿਲਦਾ ਨਹੀਂ।
ਉਹ ਕਹਿੰਦੇ ਤੁਹਾਡੀ ਤਨਖਾਹ ਦੇਤੀ ਹੈ।
ਅਸੀਂ ਈਸਾ ਨਗਰ ਤੋਂ ਇੱਥੇ ਲੋਕਲ ਹੀ ਹਾਂ। ਹਾਂਜੀ, ਫਿਰ ਵੀ ਚਲੋ ਅ- ਸਾਡੀ ਡਿਊਟੀ ਹੈਗੀ ਆ ਅ- ਆਪਣਾ ਭੰਡਾਰੀ ਮਹੱਲੇ, ਤੇ ਰਿਕਸ਼ੇ ਤੇ ਜਾਣਾ ਪੈਂਦਾ ਵਾ। ਤੀਹ ਰੁਪਏ ਤੋਂ ਘੱਟ ਤੇ ਕੋਈ ਰਿਕਸ਼ੇ ਵਾਲਾ ਵੀ ਨਹੀਂ ਲੈਂਦਾ ਹੈਗਾ, ਤੇ ਰੋਜ਼ ਦਿਹਾੜੀ ਸੱਠ ਸੱਠ ਰੁਪਏ ਕਿੱਥੋਂ ਖਰਚਾਂਗੇ ਅਸੀਂ? ਤਨਖਾਹਾਂ ਚਾਰ ਚਾਰ ਮਹੀਨੇ ਹੋ ਗਏ ਸਾਨੂੰ ਉਤਰਾ ਤਨਖਾਹ ਨਹੀਂ ਮਿਲ ਰਹੀ। ਤੇ ਉੱਤੋਂ ਜੀ ਕੰਮ ਜੀ ਪੂਰਾ ਕਰ- ਕਰਦੇ ਅਸੀਂ ਪੂਰਾ ਹੀ ਰਹੇ ਹਾਂ ਕੰਮ, ਪਰ ਜੇ ਸਾਡੀ ਮਿਹਨਤ ਦਾ ਫਾਇਦਾ ਕੀ ਆ ਕਿ ਜੇ ਸਾਨੂੰ ਮਿਲੇ ਹੀ ਨਾ ਪੈਸੇ, ਤੇ ਬੱਚੇ ਘਰ ਭੁੱਖੇ ਮਰਨ, ਤੇ ਫਾਇਦਾ ਕੀ ਕੰਮ ਦਾ?
ਚਾਰ ਮਹੀਨੇ ਹੋ ਗਏ ਲਗਾਤਾਰ ਆਉਂਦੇ,
ਚਾਰ ਮਹੀਨੇ ਹੋ ਗਏ ਜੇ ਲਗਾਤਾਰ ਹੀ, ਤੇ ਅੱਜ ਤੱਕ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ। ਸਾ- ਮੰਗ ਸਾਡੀ ਇਹੋ ਕਿ ਸਾਨੂੰ ਸਾਡੀ ਜਿਹੜੀ ਮਿਹਨਤ ਹੈ ਸਾਨੂੰ ਦਿੱਤੀ ਜਾਏ, ਔਰ ਜਿਹੜੀਆਂ ਛੁੱਟੀਆਂ ਕੱਟਦੇ ਆ ਉਹ ਵੀ ਸਾਡੀਆਂ ਛੁੱਟੀਆਂ ਨਾ ਕੱਟਣ।
ਮੰਗ ਕੀ ਕਰਦੇ? ਅੱਛਾ, ਜਿੱਦਾਂ ਅਧਿਕਾਰੀ ਨੇ ਇੱਥੇ ਕਿਸੇ ਅਧਿਕਾਰੀ ਨਾਲ ਗੱਲ ਹੋਈ ਸੀ ਤਨਖਾਹ ਨੂੰ ਲੈ ਕੇ ਤੁਹਾਡੀ?
ਸਾਡੀਆਂ ਅੱਗੇ ਵੀ ਮੈਡਮ ਕੋਲ ਵੀ ਅਸੀਂ ਗਏ ਹੈਗੇ। ਹਾਂਜੀ, ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਚੈੱਕ ਜਿਹੜਾ ਵਾ ਉਹਨਾਂ ਨੂੰ ਵਿਕਾਸ ਸੈਂਟਰੀ ਨੂੰ ਪੁੱਛੋ ਜਾ ਕੇ, ਉਧਰ ਚੀਫ ਸੈਂਟਰੀ ਨੂੰ ਜਾ ਕੇ ਪੁੱਛੋ ਉਹਨਾਂ ਦੇ ਕੋਲ ਵੀ ਉਹ ਕੀ ਕਹਿੰਦੇ, ਉਹਨਾਂ ਨੂੰ ਜਾ ਕੇ ਤੁਸੀਂ ਮਿਲੋ।
ਐ ਖੱਜਲ ਖੁਆਰੀ।
ਕਿਉਂਕਿ ਜਦੋਂ ਅਸੀਂ ਉਹਨਾਂ ਦੇ ਕੋਲ ਗਏ ਆ ਤੇ ਉਹਨਾਂ ਨੇ ਫੋਨ ਤੇ ਗੱਲ ਇਹਨਾਂ ਨਾਲ ਕੀਤੀ ਆ ਸਾਰਾ ਆਪਣਾ ਸੈਂਟਰੀ ਸਰ ਨਾਲ, ਤੇ ਅ- ਉਹਨਾਂ ਦੇ ਕੋਲ ਜਦੋਂ ਅਸੀਂ ਗਏ ਆ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਉਹਨਾਂ ਨਾਲ ਗੱਲ ਕਰੋ। ਅਸੀਂ ਉਹਨਾਂ ਨਾਲ ਗੱਲ ਕੀਤੀ ਆ, ਪਰ ਉਹਨਾਂ ਨੇ ਇਹ ਗੱਲ ਕਹੀ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਾ ਕੇ ਤੁਸੀਂ ਸੈਂਟਰੀ ਨਾਲ ਗੱਲ ਕਰੋ। ਜਦੋਂ ਸੈਂਟਰੀ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਮਤਲਬ ਕਿ ਸਾਰੇ ਜਿੰਨੇ ਵੀ ਮੌਜੂਦਾ ਬੰਦੇ ਆ, ਅ- ਅਸੀਂ ਥੋੜੀ ਨਾ ਲਿਸਟ ਬਣਾਉਣੀ ਆ, ਲਿਸਟ ਇਹਨਾਂ ਨੇ ਬਣਾਉਣੀ ਆ, ਅਸੀਂ ਥੋੜੀ ਲਿਸਟ ਬਣਾਵਾਂਗੇ। ਲਿਸਟ ਇਹਨਾਂ ਦਾ ਕੰਮ ਹੈ। ਜੇ ਸਾਡੇ ਕੋਲ ਕੰਮ ਲੈ ਰਹੇ ਤੇ ਲਿਸਟਾਂ ਬਣਾਉਣਾ ਇਹਨਾਂ ਦਾ ਕੰਮ ਹੈ। ਜਿੰਨੇ ਬੰਦੇ ਕੰਮ ਕਰ ਰਹੇ ਮੌਜੂਦਾ, ਉਹਨਾਂ ਦੀਆਂ ਤਨਖਾਹਾਂ ਤੇ ਦੇਣ, ਪਰ ਦੇਵੇ ਕੌਣ? ਇਸ ਕਰਕੇ ਅ, ਬਸ ਸਾਨੂੰ ਖਰਾਬ ਕਰ ਰਹੇ।
ਨਹੀਂ, ਖੱਜਲ ਖੁਆਰੀ ਹੈ।
ਇਸ ਹਫਤੇ ਸੋਮਵਾਰ ਪਾ ਦਾਂਗੇ, ਮੰਗਲਵਾਰ ਪਾ ਦਾਂਗੇ, ਬਸ ਇਹ ਸਾਡਾ ਇਹੀ ਹੈਗਾ।
ਆਪਣੀਆਂ ਤਨਖਾਹਾਂ ਲਈ ਜਾਣ ਡੇ।
ਸਾਡੀਆਂ ਆਪ ਲੱਖ ਲੱਖ ਰੁਪਈਆ ਤਨਖਾਹ ਲੈ ਰਹੇ, ਸਾਡੀ ਸੱਤ ਹਜ਼ਾਰ ਰੁਪਈਆ ਤਨਖਾਹ ਦੇ ਨਾਲ ਦੱਸੋ ਕੀ ਅਸੀਂ ਕੀ ਕਰਾਂਗੇ?
ਉਹ ਵੀ ਕੱਟ ਕਟਾ ਕੇ ਦਿੰਦੇ ਪੰਜ ਹਜ਼ਾਰ।
ਸਾਡੀ ਉਹ ਵੀ ਪੂਰੀ ਨਹੀਂ ਮਿਲਦੀ ਹੈਗੀ ਤਨਖਾਹ ਜੇ।